ਨਹੀਂ ਜੀ, ਦੇਖੋ, ਉਹ ਸ਼ਿਵ ਬਟਾਲਵੀ ਦਾ ਗਾਣਾ ਅਤੇ ਉਹਨਾਂ ਦੇ ਬਲੱਡ ਰਿਲੇਸ਼ਨ ਦੇ ਵਿੱਚ ਉਹਨਾਂ ਦੇ ਕਹਿੰਦੇ ਨਾ ਇੱਕ ਅੰਸ਼ ਹੁੰਦੇ ਆ, ਜਿਹੜੇ ਪਰਿਵਾਰਿਕ ਤੌਰ 'ਤੇ ਆਪਣੇ ਬੱਚਿਆਂ ਦੇ ਵਿੱਚ ਆਉਂਦੇ ਆ। ਅਤੇ ਉਹ ਵੀ ਉਹਨਾਂ ਦੀ ਇੱਕ ਪੋਇਟਰੀ ਨੂੰ ਜਿੱਦਾਂ ਗੁਣਗੁਣਾਉਂਦੇ ਆ, ਬੈਠਦੇ ਆ, ਆਵਾਜ਼ ਉਹਨਾਂ ਦੀ ਬਹੁਤ ਅੱਛੀ ਹੈ। ਬਟ ਉਹਨਾਂ ਨੇ ਕਦੀ ਬਟਾਲਵੀ ਸਾਹਿਬ ਜਾਂ ਆਪਣੇ ਚਾਚਾ ਜੀ ਦੀ ਬਰਾਬਰੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਿਸ ਤਰ੍ਹਾਂ ਕਿ ਉਹ ਗਾਉਂਦੇ ਅਤੇ ਮੈਂ ਵੀ, ਪਰ ਉਹਨਾਂ ਦੀ ਨਜ਼ਮਾਂ ਨੂੰ ਲਾਈਕ ਕਰਦੇ ਆ। ਬਟ ਜਦੋਂ ਕਿਤੇ ਫਰੀ ਹੋ ਕੇ ਬੈਠਦੇ ਆ ਅਤੇ ਉਹਨਾਂ ਨੂੰ ਯਾਦ ਕਰਦੇ ਆ ਅਤੇ ਇਸੇ ਤਰ੍ਹਾਂ ਹੀ ਯਾਦ ਕਰਦੇ ਆ ਉਹਨਾਂ ਦੀਆਂ ਰਚਨਾਵਾਂ ਨੂੰ ਬੋਲ ਕੇ। ਹਾਂਜੀ।
ਕਿੰਨਾ ਕੁ ਫਖਰ ਮਹਿਸੂਸ ਹੁੰਦਾ ਜਦੋਂ ਕਹਿ ਦਿੰਦੇ ਸ਼ਿਵ ਜੀ ਦੀ ਨੂੰਹ ਜਾ ਰਹੀ ਹੈ?
ਬਿਲਕੁਲ ਜੀ, ਇਹ ਤਾਂ ਮੈਂ ਬਿਆਨ ਨਹੀਂ ਕਰ ਸਕਦੀ। ਇਹ ਮੈਂ ਬਿਆਨ ਕਰਾਂਗੀ ਤਾਂ ਸ਼ਾਇਦ ਮੇਰੀ ਅੱਖਾਂ 'ਚ ਅੱਥਰੂ ਆ ਜਾਣਗੇ, ਕਿਉਂਕਿ ਮੈਂ ਉਹਨਾਂ ਨੂੰ ਵੇਖਿਆ ਤਾਂ ਨਹੀਂ, ਪਰ ਜਿਹੜੀ ਹਕੀਕਤ ਜਿਸ ਤਰ੍ਹਾਂ ਸਾਡੇ ਪਰਿਵਾਰਿਕ ਮੇਰੇ ਮੰਮੀ ਸੀ, ਪਾਪਾ ਸੀ, ਅਤੇ ਉਹਨਾਂ ਨੇ ਜਿੰਨਾ ਵੀ ਮਤਲਬ ਉਹਨਾਂ ਦੇ ਬਾਰੇ ਦੱਸਿਆ ਨਾ, ਤਾਂ ਸਮਝ ਲਓ ਕਿ ਮੈਂ ਵੀ ਉਹਨਾਂ ਨੂੰ ਇਸੇ ਤਰ੍ਹਾਂ ਹੀ ਇਸ ਘਰ ਦੇ ਵਿੱਚ ਵਿਚਰਦੇ ਸਮਝ ਲਓ ਮਹਿਸੂਸ ਕੀਤਾ ਅਤੇ ਬੜਾ ਪ੍ਰਾਊਡ ਮਹਿਸੂਸ ਹੁੰਦਾ।
ਦੇਖੋ ਜੀ, ਸ਼ਿਵ ਕੁਮਾਰ ਬਟਾਲਵੀ ਜਦੋਂ ਇਸ ਘਰ 'ਚ ਰਹਿੰਦੇ ਰਹੇ ਆ, ਮੇਰੇ ਮਦਰ ਨੇ ਮੇਰੇ ਨਾਲ ਕਾਫੀ ਜ਼ਿਆਦਾ ਉਹਨਾਂ ਦੀਆਂ ਯਾਦਾਂ ਸਾਂਝੀਆਂ ਕਰਦੇ ਰਹੇ ਆ। ਇੱਕ ਤਾਂ ਉਹਨਾਂ ਦੀ ਸਭ ਤੋਂ ਵੱਡੀ ਜਿਹੜੀ ਯਾਦ ਆ, ਉਹ ਇਹੀ ਹੈ ਕਿ ਬਟਾਲਵੀ ਸਾਹਿਬ ਨੇ ਜ਼ਿਆਦਾਤਰ ਸਮੇਂ ਇਸ ਘਰ ਦੇ ਵਿੱਚ ਲਿਖਣ 'ਚ ਬਿਤਾਇਆ ਔਰ ਉਹ ਇੱਕ ਇਕਾਕੀ ਸੁਭਾਅ ਦੇ ਬੰਦੇ ਸੀ, ਇਕੱਲਾ ਰਹਿਣਾ ਪਸੰਦ ਕਰਦੇ ਸੀ। ਸਾਡੇ ਉੱਪਰ ਇੱਕ ਚੁਬਾਰਾ ਹੁੰਦਾ ਸੀਗਾ ਅਤੇ ਉੱਥੇ ਉਹਨਾਂ ਨੇ ਆਪਣਾ ਜ਼ਿਆਦਾਤਰ ਸਮੇਂ ਉੱਥੇ ਹੀ ਬਿਤਾਇਆ ਅਤੇ ਮੋਸਟਲੀ ਉਹਨਾਂ ਨੇ, ਮਦਰ ਨੇ ਦੱਸਣਾ ਕਿ ਰਾਤ ਨੂੰ 12 ਵਜੇ ਤੋਂ ਬਾਅਦ ਸ਼ਿਵ ਨੇ ਲਿਖਣਾ ਸ਼ੁਰੂ ਕਰਨਾ, ਕਿਉਂਕਿ ਉਹਨਾਂ ਟਾਈਮਾਂ 'ਤੇ ਸਮੇਂ 'ਤੇ ਗਲੀਆਂ 'ਚ ਕਾਫੀ ਰੌਲਾ ਹੁੰਦਾ ਸੀਗਾ ਅਤੇ ਰੌਲੇ 'ਚ ਉਹ ਮਤਲਬ ਉਹਨਾਂ ਦੀ ਉਹ ਕੰਸਨਟਰੇਸ਼ਨ ਨਹੀਂ ਸੀ ਬਣਦੀ। ਔਰ ਜਦੋਂ 12 ਵਜੇ ਉਹਨਾਂ ਨੇ ਲਿਖਣ ਬੈਠਣਾ ਤਾਂ ਫਿਰ ਸਵੇਰ ਦੇ 4 ਵੱਜ ਗਏ, 5 ਵੱਜ ਗਏ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਲੱਗਦਾ। ਬਾਕੀ ਮਦਰ ਨੇ ਇੱਕ ਗੱਲ ਮੈਨੂੰ ਦੱਸੀ ਕਿ ਜਦੋਂ ਉਹ ਲਿਖਦੇ ਸੀਗੇ ਤਾਂ ਉਹਨਾਂ ਦੇ ਕਮਰੇ 'ਚ ਕੋਈ ਜਾ ਨਹੀਂ ਸਕਦਾ, ਪਰਿਵਾਰ ਦੇ ਬੰਦਾ ਵੀ ਜਾਣ ਤੋਂ ਡਰਦਾ ਸੀਗਾ। ਉਹ ਮਤਲਬ ਉਹਨਾਂ ਨੇ ਖਾਣਾ ਹੀ ਨਹੀਂ, ਉਹਨਾਂ ਨੇ ਸਿਰਫ ਆਪਣੇ ਲਿਖਣ ਦੇ ਵਿੱਚ ਇੰਨੀ ਉਹਨਾਂ ਦੀ ਲਗਨ ਹੋਣੀ ਕਿ ਉਹਨਾਂ ਨੂੰ ਕੋਈ ਧਿਆਨ ਹੀ ਨਹੀਂ ਰਹਿਣਾ ਕਿ ਮੈਂ ਕੁਛ ਖਾਣਾ, ਮੈਂ ਕੁਛ ਪੀਣਾ। ਔਰ ਇਸੇ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕਾਫੀ ਵੱਡਾ ਸਮੇਂ ਐਸੇ ਤਰ੍ਹਾਂ ਹੀ ਬਿਤਾਇਆ।
ਕਿਹੜੀਆਂ ਕਿਹੜੀਆਂ ਕਵਿਤਾ ਉਹਨਾਂ ਨੇ ਲਿਖੀਆਂ ਦੀਆਂ ਸੀ, ਕੋਈ ਯਾਦ ਹੋਣਗੀਆਂ ਤੁਹਾਨੂੰ ਉਹਨਾਂ ਦੇ?
ਦੇਖੋ ਜੀ, ਬਟਾਲਵੀ ਸਾਹਿਬ ਦੀਆਂ ਕਵਿਤਾਵਾਂ ਦਾ ਤਾਂ ਖੈਰ ਕੋਈ ਅੰਤ ਹੀ ਨਹੀਂ। ਉਹਨਾਂ ਨੇ ਹੁਣ 13 ਬੁੱਕਸ ਲਿਖੀਆਂ ਨੇ। ਕੁਝ ਇੱਕ ਸਾਡੇ ਤੁਹਾਡੇ ਮੂੰਹ 'ਤੇ ਮਤਲਬ ਚੜ੍ਹ ਜਾਂਦੀਆਂ, ਲੇਕਿਨ ਅਗਰ ਉਹਨਾਂ ਦੀ ਪੋਇਟਰੀ ਨੂੰ ਜਦੋਂ ਅਸੀਂ ਬੈਠ ਕੇ ਦੇਖਦੇ ਹਾਂ ਤਾਂ ਬੜੇ ਹੈਰਾਨ ਹੋਈਦਾ ਕਿ ਉਹਨਾਂ ਨੇ ਇਹ ਵੀ ਲਿਖਿਆ। ਉਹਨਾਂ ਨੇ ਫੈਮਿਲੀ ਪਲਾਨਿੰਗ 'ਤੇ ਵੀ ਲਿਖਿਆ ਹੋਇਆ। ਮੈਂ ਬੜਾ ਹੈਰਾਨ ਹੋ ਗਿਆ, ਇੱਕ ਦਿਨ ਮੈਂ ਉਹਨਾਂ ਦੀ ਪੋਇਮ ਪੜ੍ਹਦਾ ਪਿਆ ਸੀ ਕਿ ਚੰਗੇ ਰਹਿ ਗਏ ਦੋ ਹੀ ਬੱਚੇ। ਉਹਨਾਂ ਨੇ ਉਸ ਟਾਈਮ 'ਤੇ ਫੈਮਿਲੀ ਪਲਾਨਿੰਗ 'ਤੇ ਵੀ ਲਿਖਿਆ। ਰੁੱਖਾਂ 'ਤੇ ਅਸੀਂ ਸਾਰੇ ਹੀ ਜਾਣਦੇ ਉਹਨਾਂ ਨੇ ਲਿਖਿਆ। ਹਾਂਜੀ, ਆਲ ਇੰਡੀਆ ਰੇਡੀਓ ਤੋਂ ਮਤਲਬ ਮੈਸੇਜ ਆਇਆ ਕਿ ਤੁਸੀਂ ਆ ਕੇ ਬਟਾਲਵੀ ਸਾਹਿਬ 'ਤੇ ਬੋਲਣਾ ਜਲੰਧਰ 'ਚ, ਅਤੇ ਉਹ ਮਟੀਰੀਅਲ ਲਿਖਿਆ ਔਰ ਉੱਥੇ ਜਾ ਕੇ ਉਹਨਾਂ ਨੇ ਗਾਇਆ ਅਤੇ ਜਿਹਦੀ ਉਸ ਟਾਈਮ 'ਤੇ ਕਾਫੀ ਸਰਾਹਨਾ ਵੀ ਹੋਈ। ਐਸੇ ਤਰ੍ਹਾਂ ਬਟਾਲਵੀ ਸਾਹਿਬ ਨੇ ਕਾਫੀ ਪੋਇਟਰੀ ਜਿਹੜੀ ਉਹ ਇੰਸਟੈਂਟਲੀ ਲਿਖੀ। ਕੋਈ ਵੀ ਕੰਸੈਪਟ, ਅਸੀਂ ਵੀ ਹਰ ਚੀਜ਼ ਨੂੰ ਦੇਖਦੇ ਹਾਂ, ਲੇਕਿਨ ਸਾਡਾ IQ level ਉਸ ਲੈਵਲ ਦਾ ਹੋ ਵੀ ਨਹੀਂ ਸਕਦਾ ਅਤੇ ਨਾ ਹੀ ਹੋਏਗਾ ਕਿਸੇ ਦਾ। ਉਹਨਾਂ ਨੇ ਕਿਸੇ ਵੀ ਚੀਜ਼ ਨੂੰ ਦੇਖਿਆ ਅਤੇ ਉਹਦੇ ਉੱਤੇ ਉਹਨਾਂ ਨੇ ਬੜੀ ਜਲਦੀ ਨਾਲ ਮਤਲਬ ਉਸ ਦੇ ਉੱਤੇ ਕਵਿਤਾ ਤਿਆਰ ਕਰ ਲਈ ਹੈ। ਰਾਸ਼ਟਰਪਤੀ ਅਵਾਰਡ ਇਹਨਾਂ ਨੂੰ ਮਿਲਿਆ ਉਸ ਟਾਈਮ 'ਤੇ। ਉਸ ਮੌਕੇ ਦੇ ਰਾਸ਼ਟਰਪਤੀ ਸਾਡੇ ਸੀਗੇ ਡਾਕਟਰ ਜ਼ਾਕਿਰ ਹੁਸੈਨ, ਜਿਨ੍ਹਾਂ ਤੋਂ ਇਹਨਾਂ ਨੂੰ ਲੂਣਾ ਦੇ ਇਹਨਾਂ ਦਾ ਜਿਹੜਾ ਸ਼ਾਹਕਾਰ ਸੀ ਉਹਦੇ ਉੱਤੇ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ। ਜਿਹੜੇ ਉਹ ਮਾਨ ਸਨਮਾਨ ਦੀ ਹੱਕਦਾਰ ਆ, ਉਹਨੂੰ ਉਹ ਹੱਕ ਦਿੱਤਾ ਜਾਵੇ ਔਰ ਜੋ ਸਾਡੇ ਸਮਾਜ 'ਚ ਉਸ ਟਾਈਮ ਦੀਆਂ ਕੁਰੀਤੀਆਂ ਸੀ, ਉਹਨਾਂ ਨੂੰ ਉਹਨਾਂ ਨੇ ਖੁੱਲ੍ਹ ਕੇ ਉਸ ਟਾਈਮ 'ਤੇ ਐਕਸਪੋਜ਼ ਕੀਤਾ ਅਤੇ ਜਿਹਦਾ ਕਿ ਉਸ ਵੇਲੇ ਨੈਸ਼ਨਲ ਲੈਵਲ 'ਤੇ ਉਹਨਾਂ ਨੂੰ ਸਰਾਹਿਆ ਗਿਆ ਕਿ ਸ਼ਿਵ ਕੁਮਾਰ ਬਟਾਲਵੀ ਜੀ ਨੇ ਠੀਕ ਕਿਹਾ ਔਰ ਨੈਚੁਰਲੀ ਉਹ ਇਹਦੇ ਲਈ ਮਾਣ ਦੇ।